ਅੱਜ RANJIT NGARA SHAHKOT ਦੀ ਟੀਮ ਵੱਲੋਂ ਸ਼ਾਹਕੋਟ ਦੇ ਨਾਲ ਲੱਗਦੇ ਸਤਲੁਜ ਦੇ ਧੁੱਸੀ ਬੰਨ੍ਹ ਦਾ ਦੌਰਾ ਕੀਤਾ ਗਿਆ, ਜਿਸ ਦੌਰਾਨ ਇਹ ਵੇਖਿਆ ਗਿਆ ਕਾਵਾਂ ਵਾਲੇ ਪੱਤਨ ਦੇ ਪੁਲ ਤੋਂ ਲੈ ਕੇ ਪਿੰਡ ਥੰਮੂਵਾਲ ਤੱਕ ਪਾਣੀ ਦਾ ਪੱਧਰ ਬੰਨ੍ਹ ਤੋਂ ਬਹੁਤ ਨੀਵਾਂ ਸੀ, ਜਿਸ ਦਾ ਕੋਈ ਖਤਰਾ ਨਹੀਂ ਸੀ। ਪਰ ਥੋੜ੍ਹਾ ਅੱਗੇ ਦਰਿਆ ਦੇ ਚੜ੍ਹਦੇ ਪਾਸੇ ਵੱਲ ਪਾਣੀ ਦੀ ਮਾਰ ਦਾ ਡਰ ਬਣਿਆ ਹੋਇਆ ਹੈ, ਜਿਸ ਲਈ ਪਿੰਡ ਤੇ ਇਲਾਕਾ ਨਿਵਾਸੀ ਵੱਡੀ ਗਿਣਤੀ ਵਿੱਚ ਉੱਥੇ ਪਹੁੰਚੇ ਹੋਏ ਸਨ ਅਤੇ ਮਿੱਟੀ ਦੇ ਬੋਰੇ ਭਰ ਕੇ ਆਉਣ ਵਾਲੇ ਖਤਰੇ ਤੋਂ ਬਚਣ ਲਈ ਉਪਰਾਲਾ ਕਰ ਰਹੇ ਸਨ। ਇੱਥੇ ਪਤਾ ਲੱਗਾ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਇੱਥੇ ਪਹੁੰਚ ਰਹੇ ਹਨ, ਜਿਸ ਨੂੰ ਵੇਖਦਿਆਂ ਹੋਇਆਂ ਪ੍ਰਸ਼ਾਸਨ ਵੱਲੋਂ ਕੁਝ ਕੁ ਬਚਾਅ ਕਰਮਚਾਰੀ ਲਗਾ ਕੇ ਖਾਨਾ ਪੂਰਤੀ ਕੀਤੀ ਗਈ ਹੈ ਤਾਂ ਕਿ ਮੌਕੇ ਤੇ ਪਹੁੰਚ ਰਹੀ ਵਿਰੋਧੀ ਧਿਰ ਨੂੰ ਪ੍ਰਸ਼ਾਸਨ ਉੱਤੇ ਨਿਸ਼ਾਨਾ ਸਾਧਣ ਦਾ ਕੋਈ ਮੌਕਾ ਨਾ ਮਿਲੇ। ਇੱਥੇ ਤੁਸੀਂ ਵੇਖ ਸਕਦੇ ਹੋ ਕਿ ਮਨਰੇਗਾ ਵਾਲੀਆਂ ਬੀਬੀਆਂ ਮਿੱਟੀ ਦੇ ਬੋਰੇ ਭਰ ਰਹੀਆਂ ਹਨ। ਸਰਕਾਰ ਵੱਲੋਂ ਇੱਥੇ ਬਚਾਅ ਕਾਰਜਾਂ ਵਾਸਤੇ ਕੋਈ ਸਾਧਨ ਮੁਹੱਈਆ ਨਹੀਂ ਕਰਵਾਇਆ ਗਿਆ, ਪਰ ਸਥਾਨਕ ਲੋਕ ਆਪਣੇ ਪੱਧਰ ਤੇ ਜੇਸੀਬੀ ਮਸ਼ੀਨਾਂ ਅਤੇ ਟਰਾਲੀਆਂ ਲਗਾ ਕੇ ਮਿੱਟੀ ਸੁੱਟ ਰਹੇ ਸਨ ਤਾਂ ਕਿ ਉਹਨਾਂ ਦੇ ਘਰਾਂ ਅਤੇ ਮਾਲ ਡੰਗਰਾਂ ਨੂੰ ਪਾਣੀ ਦੀ ਮਾਰ ਤੋਂ ਬਚਾਇਆ ਜਾ ਸਕੇ। ਪਰ ਸਰਕਾਰ ਵੱਲੋਂ ਹੜ੍ਹ ਤੋਂ ਬਚਾਅ ਲਈ ਕੋਈ ਠੋਸ ਕਦਮ ਨਾ ਚੁੱਕੇ ਜਾਣ ਕਾਰਨ ਸਥਾਨਕ ਲੋਕ ਸਰਕਾਰ ਪ੍ਰਤੀ ਆਪਣੀ ਨਾਰਾਜ਼ਗੀ ਪ੍ਰਗਟ ਕਰ ਰਹੇ ਹਨ।
ਪਾਣੀ ਤਾਂ ਬਹੁਤ ਜ਼ਿਆਦਾ ਜੀ।
ਉੱਚੀ ਬੋਲਿਓ ਮਾੜਾ ਜਿਹਾ, ਮੇਰਾ ਉਹ ਰਹਿ ਗਿਆ ਫੈਨ, ਮੁੰਡੇ ਨਾਲ ਲੈ ਗਏ ਸਪੀਕਰ।
ਪਾਣੀ ਪਾਣੀ ਤਾਂ ਬਹੁਤ ਜ਼ਿਆਦਾ ਜੀ ਅਤੇ ਫਸਲਾਂ ਦਾ ਤਾਂ ਰਹਿਣ ਨਹੀਂ ਦਿੱਤਾ ਕੁਛ ਵੀ।
ਹੂੰ ਹੂੰ
ਫਸਲਾਂ ਦਾ ਬਹੁਤ ਨੁਕਸਾਨ ਹੋਇਆ। ਬਾਕੀ ਜਿਹੜਾ ਜਾਨੀ ਨੁਕਸਾਨ ਉਹ ਨਹੀਂ ਹੋਇਆ। ਜਿਹੜੀ ਇੱਥੇ ਢਾਹ ਲੱਗੀ ਹੋਈ, ਬਹੁਤ ਜ਼ਬਰਦਸਤ ਢਾਹ ਲੱਗੀ ਹੋਈ ਆ ਇੱਥੇ। ਆ ਰਹੇ ਆਪਣੇ ਬਾਦਲ ਸਾਹਿਬ, ਸੁਖਬੀਰ ਬਾਦਲ ਸਾਹਿਬ, ਉਹਨਾਂ ਨੇ ਅੱਗੇ ਵੀ ਸਰਦਾਰ ਬਚਿੱਤਰ ਸਿੰਘ ਨੇ ਹੈਲਪ ਕੀਤੀ ਆ, ਤੇਲ ਤੂਲ ਦਿੱਤੇ ਆ, ਮਿੱਟੀ ਦੀਆਂ ਟਰਾਲੀਆਂ ਸਟਾਈਆਂ, ਬਹੁਤ ਹੈਲਪ ਕੀਤੀ ਆ। ਅਤੇ
ਮੌਜੂਦਾ ਸਰਕਾਰ ਦਾ ਕੋਈ ਬੰਦਾ ਤੁਸੀਂ ਦੱਸੋ ਜੀ ਕੋਈ, ਤੁਸੀਂ ਇੱਥੋਂ ਦੇ ਵਸਨੀਕ ਆ ਤੇ ਮੌਜੂ ਹਾਂਜੀ ਹਾਂਜੀ, ਉੱਚੀ ਬੋਲਿਓ।
ਮੈਂ ਭੋਏਪੁਰ ਦੇ ਰਹਿਣ ਵਾਲਾ ਵਾਂ। ਮੈਂ ਆਇਆ ਸੀ ਬੰਨ੍ਹ ਤੇ, ਉੱਦਣ ਬਿੰਦਰ ਪਡੋਰੀ ਸਾਹਿਬ ਆਏ ਸੀ।
ਹੂੰ
ਉਹਨਾਂ ਨੂੰ ਸੰਗਤ ਨੇ ਫਰਿਆਦ ਕੀਤੀ ਵੀ ਤੁਸੀਂ ਮੌਕੇ ਤੇ ਆ, ਹਲਕਾ ਇੰਚਾਰਜ ਬਿੰਦਰ ਪਡੋਰੀ, ਹਲਕਾ ਇੰਚਾਰਜ ਝਾੜੂ ਵਾਲਿਆਂ ਵੱਲੋਂ, ਆਦਮ ਪਾਰਟੀ ਦਾ।
ਇਹ ਪਿੰਦਰ ਪਿੰਦਰ ਪਟੋਰੀ ਕੌਣ ਆ? ਆਮ ਆਦਮੀ ਪਾਰਟੀ ਦਾ। ਅੱਛਾ। ਆਮ ਪਾਰਟੀ ਦਾ।
ਉਹ ਕਹਿਣਗਾ ਵੀ ਹੁਣ ਮੈਂ ਕੁਛ ਨਹੀਂ ਕਰ ਸਕਦਾ, ਜਿਉਂ ਪਾਣੀ ਲੱਥ ਗਿਆ ਤੇ ਫੇਰ ਆਪਾਂ ਤੁਸੀਆਂ ਦੇਖ ਕੇ ਤੇ ਲਵਾਵਾਂਗੇ।
ਹੂੰ ਅੱਛਾ,
ਵੀ ਹ- ਪਾਣੀ ਲੱਥੇ ਤੋਂ ਕੀ ਕਰਨਾ ਜੇ ਹੁਣ ਰੁੜਦੇ ਜਾਂਦੇ ਨੂੰ ਆਪਾਂ ਬਾਂਹ ਨਹੀਂ ਫੜ ਸਕਦੇ ਤੇ ਹੈਂ।
ਬਿਲਕੁਲ।
ਤੇ ਸਰਦਾਰ ਬਚਿੱਤਰ ਸਿੰਘ ਨੇ ਉੱਦਣ ਤੇਲ ਵੀ ਲੈ ਕੇ ਦਿੱਤਾ, ਮਿੱਟੀ ਵੀ ਭੇਜੀ, ਤੇ ਉਹਨੇ ਕਿਹਾ ਵੀ ਹੋਰ ਵੀ ਜੇ ਮੈਨੂੰ ਕੋਈ ਹੈਲਪ ਦੀ ਲੋੜ ਆ ਤਾਂ ਮੈਂ ਕਰ ਸਕਦਾ।
ਹੂੰ ਹੂੰ ਬਹੁਤ ਵਧੀਆ।
ਗੱਲ ਇਹ ਆ ਜੀ, ਮੌਜੂਦਾ ਸਰਕਾਰ ਜਿਹੜੀ ਆ ਉਹ ਇੱਥੇ ਫਿਲਹਾਲ ਤਾਂ ਜਿਹੜੇ ਇਹ ਪੀੜਤ, ਹਰ ਪੀੜਤ ਵਾਸਤੇ ਕੋਈ ਪ੍ਰਬੰਧ ਨਹੀਂ ਕਰ ਸਕਦੀ। ਉਹ ਸਰਦਾਰ ਲੰਬ- ਆਪਣੇ ਸਰਵਨ ਸਿੰਘ ਲੰਬੜਦਾਰ ਸਾਹਿਬ ਹੋਣਾ ਨੇ ਦੱਸਿਆ ਕਿ ਜਿਹੜੀ ਹਲਕਾ ਇੰਚਾਰਜ ਜਿਹੜਾ ਪਿੰਦਰ ਪੰਡੋਰੀ ਆ, ਉਸਨੇ ਆ ਕੇ ਇਹ ਕਿਹਾ ਕਿ ਹਿਲ ਫਿਲਹਾਲ ਮੈਂ ਮੌਕੇ ਤੇ ਕੁਝ ਨਹੀਂ ਕਰ ਸਕਦਾ, ਬਾਅਦ ਵਿੱਚ ਦੇਖਾਂਗੇ ਵੀ ਆਪਾਂ ਕੀ ਕਰ ਸਕਦੇ ਹਾਂ। ਇਹ ਬਿਆਨ ਆਪਣੇ ਲੰਬੜਦਾਰ ਸਾਹਿਬ ਨੇ ਦਿੱਤੇ ਵੀ ਜਿਹੜਾ ਹਲਕਾ ਇੰਚਾਰਜ ਦੇ ਕਹਿਣ ਮੁਤਾਬਕ। ਚਲੋ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਅਹ ਭਾਜੀ, ਕੀ ਨਾਂ ਜੀ ਤੁਹਾਡਾ?
ਅਜੀਤ ਸਿੰਘ ਜੀ।
ਅਜੀਤ ਸਿੰਘ ਜੀ।
ਹਾਂਜੀ ਹਾਂਜੀ।
ਕਿਹੜੇ ਪਿੰਡ ਤੋਂ ਜੀ?
ਬਾਜਵਾ ਖੁਰਦ, ਬਾਜਵਾ ਖੁਰਦ।
ਅੱਛਾ ਜੀ, ਆਹ ਕਿਹੜਾ ਪਿੰਡ ਆ ਜਿੱਥੇ ਆਪਾਂ ਖੜੇ ਜੀ?
ਇਹ ਥੰਮੂ ਵਾਲਾ ਜੀ, ਥੰਮੂ ਵਾਲਾ। ਹਾਂਜੀ।
ਇਹ ਪਾਣੀ ਦੀ ਕੀ ਪੋਜੀਸ਼ਨ ਹੈ?
ਪਾਣੀ ਬਹੁਤ ਅੱਗੇ ਖਤਰੇ ਹੀ ਸੀਗਾ, ਹੁਣ ਫੇਰ ਬਚਾਅ ਹੋ ਗਿਆ, ਮਹਾਰਾਜ ਨੇ ਬਚਾਅ ਕਰਤਾ।
ਇੱਥੇ ਬਚਾਇਆ?
ਹਾਂਜੀ ਹਾਂਜੀ, ਥੋੜ੍ਹਾ ਬਚਾਅ, ਜੇ ਉਹ ਸੰਗਤ ਨਾ ਲੱਗਦੀ ਫੇਰ ਔਖਾ ਸੀਗਾ। ਸੰਗਤ ਨੇ ਬਹੁਤ ਸਾਥ ਦਿੱਤਾ ਕਰਕੇ ਬਚਾਅ ਹੋ ਗਿਆ।
ਆਹ ਜਿਹੜੇ ਲੋਕ ਲੱਗੇ ਆ, ਇਹ ਪਿੰਡ ਦੇ ਆਪਣੇ ਲੋਕ ਲੱਗੇ ਕਿ ਜਾਂ ਇਹ
ਹਾਂਜੀ, ਨਹੀਂ ਨਹੀਂ, ਆਪਣੇ ਪਿੰਡ ਦੇ ਹੀ ਆ, ਇਹ ਸੇਵਾਦਾਰ ਹੀ ਆ ਇਹ।
ਪ੍ਰਸ਼ਾਸਨ ਵੱਲੋਂ ਕੋਈ ਭੇਜਿਆ ਗਿਆ?
ਨਹੀਂ ਨਹੀਂ ਨਹੀਂ, ਕੋਈ ਨਹੀਂ ਭੇਜਿਆ ਗਿਆ ਜੀ।
ਪ੍ਰਸ਼ਾਸਨ ਵੱਲੋਂ ਕੋਈ?
ਨਹੀਂ ਨਹੀਂ ਨਹੀਂ, ਇਹ ਪਿੰਡ ਦੇ ਹੀ ਆ।
ਆਹ ਜਿਹੜੀ ਮਸ਼ੀਨਰੀ ਲੱਗੀ ਹੋਈ ਆ ਇਹ?
ਇਹ ਸੇਵਾ ਤੇ ਹੀ ਆਏ।
ਇਹ ਲੋਕ ਆਪ ਹੀ ਆਪਣੀ ਮਦਦ ਕਰ ਰਹੇ?
ਹਾਂਜੀ ਹਾਂਜੀ ਹਾਂਜੀ, ਆਪ ਹੀ ਕਰ ਰਹੇ ਆ ਜੀ, ਆਪ ਹੀ। ਜੋ ਸੱਜਣ ਮਿੱਤਰ ਜੋ ਤਿਲ ਫੁੱਲ ਲੈ ਕੇ ਆਉਂਦਾ, ਆਪਦੇ ਵੱਲੋਂ ਹੀ ਲੈ ਕੇ ਆਉਂਦਾ, ਗੌਰਮੈਂਟ ਦਾ ਕੋਈ ਨਹੀਂ ਲੈ ਕੇ ਆਉਂਦਾ ਜੀ।
ਤੁਸੀਂ ਮੁੰਡਿਓ ਫਿਰ ਵੇਖਣ ਆਏ ਆ?
ਅਸੀਂ ਜੀ ਬਸ ਇਹੀ ਕਹਿਣ ਡਏ ਜੀ, ਵੱਧ ਤੋਂ ਵੱਧ ਟਰਾਲੀਆਂ ਭੇਜਣੀ ਜੀ ਮਿੱਟੀ ਦੀਆਂ ਭਰ ਭਰ।
ਸੇਵਾ ਕਰ ਰਹੇ ਆ? ਹਾਂ।
ਮਿੱਟੀ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਸਾਰੇ ਲਾਗੇ ਲਾਗੇ ਪਿੰਡ ਆ ਜਿੰਨੇ ਵੀ, ਸਾਰੇ ਹੀ ਬਾਹਰ ਵੀ ਹਰੇਕ ਨੂੰ ਹੀ ਇਹੀ ਆ ਜੀ ਟੈਨਸ਼ਨ ਪਈ ਹੋਈ ਕਿ ਇੱਧਰ ਪਾਣੀ ਪੂਣੀ ਨਾ ਆਵੇ। ਬਸ ਸਾਰੇ ਵੀਰਾਂ ਨੂੰ ਆਪਾਂ ਇਹੀ ਬੇਨਤੀ ਕਰਦੇ ਆ ਜੀ, ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਲਗਾਓ ਜੀ। ਪਾਣੀ ਪੂਣੀ ਦੀ ਵਾਧੂ ਹੀ ਲੰਗਰ ਦੀ ਸੇਵਾ ਵਾ, ਮਿੱਟੀ ਦੀਆਂ ਟਰਾਲੀ ਜ਼ਰੂਰੀ ਆ ਜੀ। ਬਸ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ। ਬਾਕੀ ਕੋਈ ਸਾਥ ਸਰਕਾਰ ਦੇ ਨਹੀਂ ਰਹੀ ਇੱਥੇ, ਸਾਰੇ ਵੀਰ ਹੀ ਆ ਪੰਜਾਬ ਦੇ ਜਿੰਨੇ ਵੀ ਆ ਸਾਡੇ।
ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਹੋ ਰਹੀ ਇੱਥੇ?
ਬਹੁਤ ਨਹੀਂ ਹੋ ਰਿਹਾ ਭਾਈ, ਆ ਸਾਰੇ ਦਿਲੋਂ ਵੀਰ ਸਾਰੇ ਪੰਜਾਬ ਦੇ ਲੱਗੇ ਹੋਏ ਵੀਰ ਜਿੰਨੇ ਵੀ ਆ।
ਚਲੋ ਮਹਾਰਾਜ ਕਰੇ ਕਿ
ਮਹਾਰਾਜ ਕਿਰਪਾ ਕਰੇ ਜੀ ਸਾਰਿਆਂ ਦੇ। ਬਸ ਸਾਰੇ ਵੀਰ ਲੱਗੇ ਹੋਏ, ਵੱਧ ਤੋਂ ਵੱਧ ਨੌਜਵਾਨ ਵੀਰ ਸਾਡੇ ਆਉਣ ਇੱਥੇ ਸੇਵਾ ਕਰਨ, ਬੋਰੇ ਬੂਰੇ ਭਰਾਉਣ ਮੇਰਾ ਵੀਰ। ਘਰਾਂ ਚੋਂ ਨਿਕਲਣਾ ਪੈਣਾ ਭਾਈ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ, ਲਾਗੇ ਲਾਗੇ ਪਿੰਡਾਂ 'ਚ ਟੈਨਸ਼ਨਾਂ ਪਈਆਂ ਹੋਈਆਂ ਜੀ।
ਬਹੁਤ ਵਧੀਆ ਨੌਜਵਾਨ ਨੇ ਗੱਲ ਕੀਤੀ ਹੋਈ।
ਰੁਪਈ ਚ ਆਇਆ ਸੀ, ਪਾਣੀ ਆਇਆ ਸੀ ਉਹਦਾ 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 ਸਾਡਾ ਬਚਾਅ ਹੋ ਗਿਆ ਸੀ।
ਤੇ ਆ ਕੋਠੇ ਦੇ ਵਿੱਚ ਪਾਣੀ ਆ ਗਿਆ ਮਤਲਬ।
ਮਤਲਬ ਜੇ ਉਦੋਂ ਨੋਚ ਲਾ ਦਿੰਦੇ?
ਹਾਂ, ਤੇ ਸਾਡਾ ਬਚਾਅ ਹੋ ਜਾਣਾ ਸੀਗਾ।
ਹਾਂ, ਨੋਚ ਲਾ ਦਿੰਦੇ, ਉਹਦਾ ਸਾਡਾ ਬਚਾਅ ਹੋ ਜਾਣਾ ਸੀ।
ਸਾਡੀ ਜ਼ਮੀਨ ਬਚ ਜਾਣੀ ਸੀਗੀ ਜਿਹੜੀ ਥੋੜ੍ਹੀ ਬਹੁਤ ਸੀਗੀ, ਉਹ ਸਾਰੀ ਵਿੱਚ ਚੱਲ ਗਈ ਆ।
ਉਸ ਤੋਂ ਉਹਦਾ ਉਹਨਾਂ ਵਿੱਚ ਉੱਥੇ ਲਾਈ ਉਨੀ ਉਨੀ ਕੁ ਨੋਚ ਲਾ ਕੇ ਤੇ ਉਹ ਚੱਲ ਗਏ ਸੀ, ਉਹਨਾਂ ਨੇ ਆਪਦਾ ਕੰਮ ਕਰ ਲਿਆ ਸੀ।
ਤੇ ਉਹਦੇ।
ਉਸ ਤੋਂ ਬਾਅਦ ਸਾਡਾ ਤਾਂ ਕੰਮ ਬਹੁਤ ਸਾਡੀ ਪੈਲੀ ਸੀਗਾ, ਇਹਨਾਂ ਨੂੰ ਕਹਿੰਦੇ ਰਹੇ ਸੀ ਸਾਡੇ ਲਾ ਦਿਓ, ਲੱਗਿਆ ਹੀ ਨਹੀਂ ਸਾਡਾ।
ਤੇ ਆ ਪਾਣੀ ਪਾਣੀ ਹੁਣ ਤਾਂ ਪਾਣੀ ਉਤਰ ਗਿਆ, ਪਾਣੀ ਅੰਦਰ ਅੰਦਰ ਪਾਣੀ ਆ ਗਿਆ, ਅੰਦਰ ਕੋਠੇ ਚੋਣ ਲੱਗ ਪੈਣੇ।
ਸਰਕਾਰ ਵੱਲੋਂ ਪਿੱਛੇ ਜੇ ਨਾ ਦੋ ਚਾਰ ਦਿਨ, ਪੰਜ ਦਿਨ, ਦਸ ਦਿਨ ਹੋ ਗਏ ਆ ਵੀ ਤਰਪਾਲਾਂ ਵੰਡੀਆਂ ਗਈਆਂ ਸੀਗੀਆਂ,
ਹਾਂਜੀ।
ਆ ਇੱਥੇ ਸਾਨੂੰ ਆਪਾਂ
ਵੀ ਤੁਹਾਨੂੰ ਤਰਪਾਲਾਂ ਮਿਲੀਆਂ?
ਸਾਡੇ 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 ਸਾਰੇ ਤਰਪਾਲਾਂ ਇੱਥੇ ਕੁਝ ਨਹੀਂ ਆਇਆ ਸਾਡੇ ਇੱਥੇ, ਨਾ ਤਰਪਾਲ ਆਈ ਨਾ ਕੁਝ।
ਅੱਛਾ,
ਸਾਡੇ ਇੱਥੇ ਆਈ ਸੀ ਤਰਪਾਲ, ਉਹਨੇ ਆਪਣੇ ਸਰਕਾਰੀ ਕੋਈ ਆਇਆ ਇੱਥੋਂ, ਸਰਪੰਚ ਨੇ ਕਿਹਾ ਸੀ, ਉਹ ਪਿੱਛੇ ਸਾਡੇ ਪਿੰਡ ਵਾਲਿਆਂ ਨੇ ਪਹਿਲਾਂ ਹੀ ਖੋਲੀਆਂ, ਸਾਡੇ ਬੰਨ ਤੱਕ ਪਹੁੰਚਣ ਦਿੱਤੀਆਂ ਹੀ ਨਹੀਂ ਤਰਪਾਲਾਂ ਇੱਥੇ।
ਹੂੰ
ਪਿੰਡ ਵਾਲੇ ਪਹਿਲੇ
ਸਾਡੀ ਇੱਕ ਵੀ ਨਾ ਤਰਪਾਲ ਆਈ, ਨਾ ਕੋਈ ਸ- ਸਰਕਾਰੀ ਸਹਾਇਤਾ ਆਈ, ਸਾਡਾ ਕੋਈ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਆਇਆ ਸਾਡਾ।
ਮਤਲਬ ਸਾਡੇ ਤੱਕ ਇੱਥੇ ਕੋਈ ਪਹੁੰਚਿਆ ਹੀ ਨਹੀਂਗਾ। ਤੇ ਸਾਡਾ ਮਤਲਬ ਨੁਕਸਾਨ ਹੋਈ, ਮਤਲਬ ਕੋਈ ਨਾ ਇੱਕ ਪ੍ਰਸ਼ਾਸਨ ਵੱਲੋਂ ਸਾਡੇ।
ਤੁਹਾਡਾ ਹਲਕਾ ਕਿਹੜਾ ਲੱਗਦਾ?
ਆਪਣਾ ਹਲਕਾ ਆ ਸ਼ਾਹਕੋਟਾ,
ਤੇ ਤੁਹਾਡਾ ਹਲਕਾ ਇੰਚਾਰਜ ਜਿਹੜਾ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ, ਉਹ ਆਇਆ ਸਾਰ ਲੈਣ ਆਇਆ ਕੋਈ?
ਇਹ ਹੈਗਾ ਦੂਸਰਾ ਪੰਡੋਰੀ, ਪਿੰਦਰ ਪਿੰਦਰ ਪੰਡੋਰੀ। ਨਹੀਂ ਨਹੀਂ, ਪਿੰਦਰ ਪਿੰਦਰ ਪੰਡੋਰੀ ਆਇਆ ਹੀ ਨਹੀਂ ਇੱਥੇ। ਨਾ ਸਾਨੂੰ ਇਹ ਪੁੱਛਿਆ ਉਹਨਾਂ ਨੇ ਇੱਥੇ ਆ ਕੇ, ਨਾ ਉਹਨਾਂ ਸਾਨੂੰ ਕੁਝ ਦਿੱਤਾ ਉਹਨਾਂ ਨੇ, ਨਾ ਤਰਪਾਲਾਂ ਵੀ ਨਹੀਂ ਦਿੱਤੀਆਂ ਅਜੇ ਤੱਕ,
ਨਹੀਂ ਆਇਆ ਜਿਹੜਾ ਮਾਰ ਕੇ ਤੇ ਪੁੱਛੇ ਨਹੀਂ ਇਹਨੇ।
ਕੋਈ ਸਾਰ ਨਹੀਂ ਲਈ,
ਕੋਈ ਸਾਰ ਨਹੀਂ ਲਈ ਸਾਡੀ।
ਕੁਝ ਨਹੀਂ ਲਿਆ ਉਹਨਾਂ ਨੇ।
ਜਦ ਕਿ ਤੁਸੀਂ ਬਿਲਕੁਲ ਕੰਢੇ ਤੇ ਬੈਠੇ, ਪਾਣੀ ਉਹ ਨਾਲ ਫਿਰਨ ਦਿਆ ਘਰਾਂ ਦੇ।
ਪਾਣੀ ਸਾਡੇ
ਸਾਡੇ ਪਾਣੀ ਜਦੋਂ ਪਾਣੀ ਇੱਥੇ ਸਾਡੇ ਘਰਾਂ ਦੇ
ਘਰਾਂ ਦੇ ਵਿੱਚ ਆ ਗਿਆ
ਘਰਾਂ ਦੇ ਵਿੱਚ ਆ ਗਿਆ ਸਾਡੇ।
ਵਿੱਚੋਂ ਸਾਰਾ ਇੰਨਾ ਸਮਾਨ ਵਿੱਚੋਂ ਕੱਢਿਆ, ਬੈੱਡ ਸਾਰੇ,
ਆ ਅੰਦਰ
ਆ ਸਾਰਾ
ਬਿਸਤਰੇ ਤੇ ਸਾਰਾ ਕੁਝ
ਸਮਾਨ ਪਿਆ ਅੰਦਰ ਦੇ,
ਸਮਾਨ ਅੰਦਰ ਜੁੜਿਆ ਪਿਆ।
ਅਸੀਂ ਕੱਢਿਆ ਇੱਥੇ ਬਾਹਰ।
ਮਾਰ ਲਓ ਅੰਦਰ ਮਾਰੇ
ਲਸਣ ਵੀ ਸਾਡਾ ਹੈਗਾ, ਲਸਣ ਵੀ ਅਸੀਂ ਮਸੇ ਕੱਢ ਕੱਢ ਕੇ
ਅੰਦਰ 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 ਸਮਾਨ ਪਿਆ ਅੰਦਰ।
ਚਲੋ ਹਾਂ ਦੇਖੀਏ।
ਆਹ ਉਹ ਦੇਖਾ ਅੰਦਰ ਆ ਪਿਆ ਥੱਲੇ ਪਿਆ।
ਅੰਦਰ ਇਧਰ ਉੱਪਰ ਰੱਖਿਆ ਕੁਝ ਸਮਾਨ,
ਆ ਕਮਰੇ ਵਿੱਚ ਪਾਣੀ ਵੜ ਗਿਆ ਇੱਥੇ।
ਕਮਰੇ ਚ ਆ ਗਏ ਸੀ ਤੇੜਾਂ ਤੇ ਸਾਰਾ ਸਮਾਨ ਫਿਰ ਅਸੀਂ ਉਦੋਂ ਚੱਕ ਕੇ ਰੱਖਿਆ ਬਾਹਰ।
ਆ ਤੁਸੀਂ ਮਤਲਬ ਉਧਰੋਂ ਬਚਾ ਕੇ ਸਮਾਨ ਆਪਣਾ ਇੱਥੇ ਰੱਖਣ ਦੀ
ਸਮਾਨ ਕੁਝ ਇੱਧਰ ਰੱਖਿਆ, ਕੁਝ ਅਸੀਂ ਭੇਜਤਾ ਇੱਧਰ।
ਉਧਰ ਪਾਣੀ ਸੀਗਾ, ਉੱਪਰੋਂ ਮੀਂਹ ਵੀ ਪੈਂਦੇ ਸੀ।
ਕੋਸ਼ਿਸ਼ ਕੀਤੀ ਹੋਈ ਆ, ਸਮਾਨ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਆਹ ਦੇਖੋ ਉੱਤੇ ਕੱਚਾ ਹੈਗਾ, ਟੀਨ ਦੀ ਸੀਮੈਂਟ ਦੀ ਪਲੇਟ ਲੱਗੀ ਆ, ਤੇ ਜੇਕਰ ਇਹ ਤੇ ਤਰਪਾਲਾਂ ਪੈ ਜਾਂਦੀਆਂ ਤਾਂ ਸਮਾਨ ਜਿਹੜਾ ਆ ਇਹਦਾ ਇਹਦਾ ਬਚਾਅ ਹੋ ਜਾਂਦਾ।
ਹਾਂਜੀ ਹਾਂਜੀ
ਇੱਥੇ ਹੁਣ ਕੀਮਤੀ ਸਮਾਨ।
ਹਾਂਜੀ, ਮੀਂਹ ਕਣੀ ਕਣੀ ਸਾਰੇ ਵਿੱਚ ਆਉਂਦੇ ਪਏ ਨੇ ਚੋਂ ਸਾਰੇ।
ਹੂੰ
ਸਾਡੇ ਇੱਥੇ ਤਰਪਾਲਾਂ ਅਸੀਂ ਫਿਰ ਸਮਾਨ ਸਾਨੂੰ ਸਮਾਨ ਵੀ ਸਾਨੂੰ ਉਧਰ ਕੇ ਕਿਸੇ ਦੇ ਸ਼ੈੱਡ ਤੇ ਰੋਕਣ ਜਾਣਾ ਪਿਆ।
ਅੱਛਾ,
ਤੇ ਸਾਡੇ ਕਮਰੇ ਖਤਰੇ,
ਹਾਂ ਹਾਂ, ਅਸੀਂ
ਹੋਰ ਸਮਾਨ ਵੀ ਕਿਤੇ ਪਾਸੇ
ਕੁਝ ਕੁ ਅਸੀਂ ਇੱਥੇ ਰੱਖਿਆ ਸੀ ਤੇ ਕੁਝ ਕੁ ਉਧਰ।
ਫਿਰ ਕਿਰਾਏ ਤੇ ਟਰਾਲੀ ਲਿਆਂਦੀ, ਟਰਾਲੀ ਲਿਆ ਕੇ ਫਿਰ ਅਸੀਂ ਉੱਥੇ ਸਮਾਨ ਸਾਰਾ ਲੱਦਿਆ, ਲਸਣ ਵੀ ਲੱਦਿਆ ਤੇ ਗੱਡੀ ਲਿਆਂਦੀ, ਗੱਡੀ ਸਮਾਨ ਲੱਦ ਕੇ ਫਿਰ ਕਿਸੇ ਦੇ ਸ਼ੈੱਡ ਤੇ ਕਿਸੇ ਘਰੇ 'ਚ ਰੋਕ ਕੇ ਆਏ ਸੀ ਕਿ ਸਾਡਾ ਨੁਕਸਾਨ ਨਾ ਹੋਵੇ।
ਸਾਡੇ ਖਤਰੇ ਕਮਰੇ ਦਾ ਪਾਟੇ ਪਏ ਨੇ ਤੇ ਉਹ ਜਿਹੜੇ ਤੀਰ ਆਏ ਪਏ ਨੇ ਉਹ ਮਤਲਬ ਪਾਟੇ ਪਏ ਕੋਠੇ ਕਮਰੇ ਪਾਟੇ ਪਏ,
ਕਮਰੇ ਸਾਰੇ ਤੇੜਾ ਆਈਆਂ
ਸਾਡੇ ਤੇ
ਪਾਣੀ ਵਿੱਚ ਮਾਰ ਲਓ ਅੰਦਰ।
ਨੇ, ਪਾਣੀ ਦਾ ਅੰਦਰ।
ਪਿੱਛੇ ਉਹ ਪਿੱਛੇ ਦੇਖ ਲਕਾ
ਦੇਖੀ, ਪਾਣੀ ਤਾਂ ਤੁਹਾਡੇ ਬਿਲਕੁਲ ਲੱਗ ਗਈ ਸੀ ਰਾਤ ਨੂੰ ਸੁਣਦਾ ਕਿ ਨਹੀਂ?
ਪਾਣੀ ਤੇ ਆ ਗਿਆ ਪਾਣੀ ਤੇ ਹੁਣ ਉੱਤਰ ਗਿਆ ਪਾਣੀ।
ਪਾਣੀ ਉਧਰ ਡਾਰੀ ਆ ਬਹਿ ਗਈ ਆ।
ਯਾਰ ਹੀ ਆ ਹਾਂ ਆਪਣਾ ਪਤੀ ਦੇ ਮਾਲਕ ਬਣਿਆ ਆ ਮਾੜਾ ਦੋ ਦਰਿਆ ਦੇ। ਤੁਸੀਂ ਦੱਸੋ ਜੀ, ਤੁਹਾਡਾ ਕੀ ਕੋਈ ਨੁਕਸਾਨ ਹੋਇਆ?
ਨੁਕਸਾਨ ਭਾਜੀ ਇਹੀ, ਸਾਡੇ ਅੰਦਰਾਂ ਵਿੱਚ ਸਾਰੇ ਤਕਰੀਬਨ ਪਾਣੀ ਆ ਗਏ। ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਨਾ ਤਾਂ ਕੋਈ ਤਰਪਾਲ ਸਾਨੂੰ ਮਿਲੀ ਆ ਅਤੇ ਨਾ ਕੋਈ ਰਾਸ਼ਨ, ਨਾ ਕੁਝ ਵੀ ਨਹੀਂ ਮਿਲਿਆ। ਇੱਥੋਂ ਤੱਕ ਕਿ ਤਰਪਾਲਾਂ ਵੀ ਆਪਦੀਆਂ ਖੁਦ ਆਪਦੇ ਪੈਸਿਆਂ ਨਾਲ ਲਿਆ ਕੇ ਇੱਥੇ ਅੱਜ ਝੌਂਪੜੀਆਂ ਹੀ ਬਣਾਈਆਂ ਅਤੇ ਗੁਜ਼ਾਰਾ ਕਰ ਕਰਦੇ ਰਹੇ ਹਾਂ।
ਕਿਸੇ ਨੇ ਆ ਕੇ ਕੋਈ ਸਾਰ ਨਹੀਂ ਲਈ?
ਕਿਸੇ ਨੇ ਕਿਸੇ ਨੇ ਨਹੀਂ ਪੁੱਛਿਆ ਸਾਨੂੰ ਇਹ।
ਕੋਈ ਸਮਾਜਿਕ ਜਥੇਬੰਦੀ?
ਕੋਈ ਸਮਾਜਿਕ ਜਥੇਬੰਦੀ ਨਹੀਂ, ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ ਇੱਥੇ ਜੀ।
ਆਏ ਆ, ਪਰ ਫੋਟੋਆਂ ਖਿੱਚ ਕੇ ਇੱਥੋਂ ਚਲੇ ਗਏ ਵੀ ਆਹ ਦਿਆਂਗੇ, ਇਹ ਕਰਾਂਗੇ, ਉਹ ਕਰਾਂਗੇ, ਪਰ ਕੁਝ ਨਹੀਂ ਮਿਲਿਆ ਅਜੇ ਤੱਕ ਸਾਨੂੰ।
ਮਤਲਬ ਇਹ ਆ, ਉਹਨਾਂ ਦਾ ਮਤਲਬ ਇਹ ਬੰਨ ਤਾਂ ਬੜਾ ਸੋਹਣਾ ਵਾ, ਠੀਕ ਠਾਕ ਆ, ਪਰ ਇਹ ਨਹੀਂ ਸੋਚਦੇ ਕਿ ਜਿਹੜੇ ਬੰਨ ਦੇ ਪਾਰਲੇ ਬੰਨੇ ਲੋਕ ਬੈਠੇ
ਹਾਂਜੀ ਹਾਂਜੀ, ਪਾਰਲੇ ਬੰਨੇ,
ਹਾਂ,
ਆ ਵੀ ਅਸੀਂ ਉਹਨਾਂ ਦੇ ਵੀ ਜਾ ਕੇ ਕੋਈ ਸਾਰ ਲਈਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਵੋਟਾਂ ਲੈਣ ਲਈ ਭੱਜੇ ਆਉਣਗੇ ਵੀ ਵੋਟਾਂ ਵੋਟਾਂ ਲਈ ਅਸੀਂ ਦੇਖਦੇ ਹਾਂ, ਜਦੋਂ ਕੋਈ
ਜਿਹੜੇ ਇੱਕ ਹੋਰ ਸਰ, ਜਿਹੜੇ ਇੱਧਰ ਬੈਠੇ ਪਾਣੀ ਤੋਂ ਬਾਹਰ ਬਾਣ ਤੋਂ, ਉਹਨਾਂ ਨੇ ਜੋ ਤਰਪਾਲਾਂ ਹੀ ਪਿੱਛੇ ਲੈ ਲਈਆਂ ਤੇ ਇੱਥੇ ਤੱਕ ਸਾਡੇ ਤੱਕ ਨਹੀਂ ਪਹੁੰਚਾਈਆਂ।
ਮਤਲਬ ਜਿੱਥੇ ਜ਼ਰੂਰਤ ਆ ਚੀਜ਼ ਦੀ, ਜਿੱਥੇ ਲੋੜ ਆ, ਉੱਥੇ ਨਹੀਂ ਮਿਲ ਰਹੀ।
ਉੱਥੇ ਨਹੀਂ ਪਹੁੰਚਾਈ ਗਈ, ਉੱਥੇ ਨਹੀਂ ਨਹੀਂ ਮਿਲੀ ਕੋਈ।
ਤਰਪਾਲਾਂ ਵੀਹ ਪੱਚੀ ਜ਼ਰੂਰ ਆਈਆਂ ਸੀ, ਆਪਾਂ ਇਹ ਨਹੀਂ ਕਹਿੰਦੇ ਨਹੀਂ ਆਈਆਂ, ਵੀਹ ਪੱਚੀ ਆਈਆਂ, ਪਰ ਪਿੰਡ ਦੇ ਵਿੱਚ ਹੀ ਉਹ ਤਰਪਾਲਾਂ ਦਿੱਤੀਆਂ ਗਈਆਂ ਜਿੱਥੇ ਮਤਲਬ ਕਿ ਲੋੜ ਨਹੀਂ ਸੀਗੀ।
ਉਹ ਪਰ ਸਾਡੇ ਤੱਕ ਨਹੀਂ ਪਹੁੰਚ, ਪਿੱਛੇ ਹੀ ਵੰਡ ਗਏ, ਸਾਨੂੰ ਨਹੀਂ ਮਿਲੀ।
ਅੱਛਾ,
ਜਿੱਥੇ ਲੋੜ ਸੀ ਉੱਥੇ ਚੀਜ਼ ਨਹੀਂ ਪਹੁੰਚਾਈ ਗਈ, ਜਿੱਥੇ ਲੋੜ ਸੀ ਉੱਥੇ ਨਹੀਂ ਪਹੁੰਚਾਈ ਗਈ, ਜਿੱਥੇ ਨਹੀਂ ਲੋੜ ਸੀ ਉੱਥੇ ਉਹ ਚੀਜ਼ਾਂ ਦਿੱਤੀਆਂ ਗਈਆਂ ਵਾ।
ਹਾਂਜੀ,
ਲੋੜਵੰਦਾਂ ਨੂੰ ਚੀਜ਼ ਨਹੀਂ ਮਿਲੀ।
ਲੋੜਵੰਦਾਂ ਨੂੰ ਨਹੀਂ ਮਿਲੀ ਚੀਜ਼।
ਨਹੀਂ ਮਿਲੀ।
ਇਹ ਸਰਕਾਰ ਦੀ ਨਲਾਇਕੀ ਆ,
ਹਾਂਜੀ
ਹਾਂਜੀ ਹਾਂਜੀ, ਬਿਲਕੁਲ ਜੀ।
ਪ੍ਰਸ਼ਾਸਨ ਦੀ, ਸਰਕਾਰ ਦੀ, ਇਹ ਹਲਕਾ ਇੰਚਾਰਜ ਦੀ ਇਹ ਨਲਾਇਕੀ ਆ।
ਹਾਂਜੀ
ਹਾਂਜੀ ਹਾਂਜੀ, ਬਿਲਕੁਲ,
ਹਾਂਜੀ,
ਜੇਕਰ ਤੁਸੀਂ ਚੀਜ਼ ਸਰਕਾਰ ਕੋਲੋਂ ਲਈ ਆ ਤਾਂ ਤੁਹਾਡਾ ਹੱਕ ਬਣਦਾ ਵੀ ਉੱਥੇ ਪਹੁੰਚਾਓ ਜਿੱਥੇ ਜ਼ਰੂਰਤ ਆ।
ਬਿਲਕੁਲ ਜੀ।
ਜਿੱਥੇ ਜ਼ਰੂਰਤ ਆ ਜੀ, ਬਿਲਕੁਲ ਜੀ।
ਆਪਾਂ ਦੇਖਾਂਗੇ ਹੋਰ ਅੱਗੇ ਜਾ ਕੇ ਵੀ।
ਹਾਂ,
ਆਹ ਤਾਂ ਆਪਾਂ ਦੇਖ ਲਿਆ।
ਜੀ ਤਾਂ ਉਦੋਂ ਹੀ ਕਿਹਾ ਜਾਂਦਾ ਹੈ ਵੀ ਪੰਜ ਪੰਜ ਮਰਲੇ ਕਲੋਨੀਆਂ ਸਾਡੇ ਹੈਗੀ ਪੈਲੀ ਤੇ ਪਰ ਪਿੰਡ ਦੀ ਪੈਲੀ ਹੈਗੀ, ਪਰ ਸਾਨੂੰ ਦਿੰਦੇ ਨਹੀਂ।
ਹੂੰ
ਅੱਜ ਤੋਂ ਲੈ ਕੇ ਨੌ ਦਸ ਗਿਆਰਾਂ ਸਾਲ ਮੇਰੇ ਵਿਆਹ ਨੂੰ ਹੋ ਚੱਲੇ, ਅਜੇ ਤੱਕ ਤਾਂ ਇਹ ਬਾਪੂ ਹੋਣੀ ਪੋਤਰਿਆਂ ਵਾਲੇ ਹੋ ਗਏ ਤੇ ਪੰਜ ਮਰਲੇ ਕਿਸੇ ਨੂੰ ਮਿਲੇ ਨਹੀਂ ਅਜੇ ਤੱਕ।
ਵੋਟਾਂ ਵੇਲੇ ਲਾਰਾ ਲਾ ਦਿੰਦੇ।
ਹਾਂਜੀ, ਵੋਟਾਂ ਵਾਲੇ ਇਹ ਗੱਲ ਕਹਿੰਦੇ ਨੇ, ਆਹੋ, ਉਦੋਂ ਇਹ ਗੱਲ ਦਾ ਵਾਅਦਾ ਕਰਦੇ ਨੇ ਵੀ ਪੰਜ ਪੰਜ ਮਰਲੇ ਤੁਹਾਨੂੰ ਬਾਹਰ ਦੇਵਾਂਗੇ।
ਵੋਟਾਂ ਤਾਂ ਪਹਿਲੇ ਪੈਂਦੇ ਆ ਨਾ, ਉਹ ਦੇਣਾ ਆਹ ਦੇਣਾ।
ਅਸੀਂ ਗਰੀਬ ਆ, ਨਹੀਂ ਸਾਡੇ ਕੋਲ ਲੈ ਸਕਦੇ ਅਸੀਂ।
ਚਲੋ ਪੰਜ ਮਰਲੇ ਦੂਰ ਦੀ ਗੱਲ ਆ, ਹੁਣ ਤੁਹਾਡਾ ਜਿਵੇਂ ਕਿ ਆ ਹਾਲ ਹੋਇਆ ਪਾਣੀ ਦੇ ਨਾਲ ਸਤਲੁਜ ਦਰਿਆ ਦੇ ਤੁਸੀਂ ਕੰਢੇ ਤੇ ਬੈਠੇ ਆ,
ਹਾਂਜੀ ਹਾਂਜੀ। ਉਹ ਸਾਡੇ ਸਰਪੰਚ ਨੇ ਨਹੀਂ ਆ ਕੇ ਸਾਡੀ ਵਾਰ ਹੀ ਨਹੀਂ ਪੁੱਛੀ ਆ ਕੇ ਵੀ
ਉਹ ਸਾਡਾ
ਇਹੀ
ਤੁਸੀਂ।
ਸਰਪੰਚ ਬੁੱਚੜ ਬਣਾ ਤਾ ਉਹਨਾਂ ਪਿੰਡ ਵਾਲਿਆਂ ਨੇ, ਤੇ ਉਹਨੇ ਕੁਛ।
ਹਾਂ, ਕੁੱਤਾ ਸਰਪੰਚ ਹੈਗਾ, ਕਿਸੇ ਕੰਮ ਦਾ ਨਹੀਂ ਘਟੀਆ
ਕਿਹੜਾ ਪਿੰਡ?
ਪਿੰਡ ਆ ਬੂੜੇਵਾਲ ਦਾ,
ਬੂੜੇਵਾਲ ਦਾ ਜਗਤਾ
ਅੱਛਾ,
ਇੱਕ ਵਾਰੀ ਨਹੀਂ ਆਇਆ ਜਗਤਾ
ਹੈਗਾ। ਹਾਂ
ਉਹ
ਨਾਮ ਆਉਂਦਾ।
ਹਾਂ, ਜਗਤਾਰ ਸਿੰਘ ਹੈ ਉਹਦਾ ਨਾਂ।
ਕਿਹੜੀ ਪਾਰਟੀ ਦਾ?
ਕਿਹੜੀ ਪਾਰਟੀ ਦੇ? ਪਾਰਟੀ
ਉਹ ਆਪਾਂ ਆਪ ਨੂੰ ਤਾਂ ਪਤਾ ਕਿਹੜੀ ਪਾਰਟੀ ਬਣੀ,
ਤੁਹਾਨੂੰ ਨਹੀਂ ਇੰਨਾ ਪਤਾ।
ਹਾਂ
ਵੋਟਾਂ ਪਾਈਆਂ ਸੀ ਬਣਾਤਾ।
ਅੱਛਾ,
ਹਾਂ,
ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦਾ,
ਚਲੋ
ਨਹੀਂ ਕਾ
ਕਾ
ਕੋਈ ਕਿਸੇ ਦਾ
ਆਹੋ
ਕਾਂਗਰਸ ਪਾਰਟੀ ਦਾ ਨਹੀਂ।
ਹੋਇਆ, ਕਿਸੇ ਦਾ ਹੋਇਆ, ਉਹਦਾ ਫਰਜ਼ ਬਣਦਾ ਸੀ, ਉਹਦਾ ਹੱਕ ਬਣ ਫਰਜ਼ ਬਣਦਾ ਸੀ ਕਿ ਆ ਕੇ ਆਪਣੀ ਪ੍ਰਜਾ ਦੀ ਜਿਹਕੋ ਵੋਟਾਂ ਲਈਆਂ, ਮੈਂ ਜਾ ਕੇ ਸਾਰ ਤਾਂ ਲਵਾਂ।
ਆਹੋ, ਪਰ ਉਹਦਾ ਸਰਪੰਚ ਬਣ ਕੇ ਉਹਦਾ ਫਰਜ਼ ਹੀ ਹੈ ਤੇ ਆ ਕੇ। ਹਾਂਜੀ, ਨਾ ਕੁਛ ਨਹੀਂ।
ਇੱਕ ਵਾਰੀ ਨਹੀਂ ਸਰਪੰਚ ਆਇਆ, ਵੇਖਣ ਨਹੀਂ ਆਇਆ।
ਦੇਖੋ ਤੁਸੀਂ ਆ ਕਿੰਨਾ ਖਤਰੇ ਤੇ ਬੈਠੇ, ਬਿਲਕੁਲ ਖਤਰਾ।
ਆਹੋ, ਕੋਈ ਤਰਪਾਈਲਾਂ ਨਹੀਂ ਉਹਨੇ ਕਿਹਾ ਵੀ ਚੱਲ ਇਹਨੂੰ।
ਵੇਕਰਾਂ ਵੀ ਨਹੀਂ ਚੌਕੇ ਤੇ ਚੜਿਆ, ਆਣ ਕੇ ਬੰਦਾ ਪੁੱਛ ਹੀ ਲੈਂਦਾ ਵੀ ਮਰੇ ਨੇ।
ਬੰਦਾ ਪੁੱਛ ਤਾਂ ਲਵੇ ਜੀਂਦੇ ਨੇ ਕਿ ਮਰ ਗਏ ਨੇ।
ਵੀ ਵੋਟਾਂ ਵੇਲੇ ਤਾਂ ਪੰਜਾਹ ਗੇੜੇ ਮਾਰਦੇ ਸੀ ਸਵੇਰ ਸ਼ਾਮ।
ਵੋਟਾਂ ਵੇਲੇ ਤਾਂ ਏਦਾਂ ਝੋਲੀਆਂ ਅੱਡਦੇ ਸੀ, ਸਾਨੂੰ ਦਿਓ, ਏਦਾਂ ਝੋਲੀਆਂ ਅੱਡਦੇ ਸੀ ਵੀ ਸਾਨੂੰ ਵੋਟਾਂ ਦਿਓ, ਤੇ ਜਦੋਂ ਵੋਟਾਂ ਪੈ ਗਈਆਂ, ਬਣ ਗਿਆ
ਇਹ
ਹਰ ਇੱਕ ਤੁਹਾਡੀ ਮਜਬੂਰੀ,
ਸਰਪੰਚ,
ਲਾ ਲੈਣ
ਹਰ ਇੱਕ ਮਜਬੂਰੀ।
ਮੁੜ ਕੇ ਸਾਨੂੰ ਪੁੱਛਿਆ ਵੀ ਨਹੀਂ ਆਣ ਕੇ। ਵੇਖੋ
ਕੋਈ ਕੋਈ ਆਮ ਆਦਮੀ ਪਾਰਟੀ ਦਾ ਕੋਈ ਹਲਕਾ ਇੰਚਾਰਜ?
ਬੜੇ ਦੁਖੀ ਹੈਗੇ ਆ ਤੇ।
ਬੜੇ ਦੁਖੀ ਹੈਗੇ ਹਾਂ,
ਹਲਕਾ ਹਲਕਾ ਇੰਚਾਰਜ ਹੈਗਾ ਸੀ।
ਬੋਲ ਕਾਕੇ ਪੁੱਤ ਬੋਲ।
ਬੜੇ ਦੁਖੀ ਹੈਗੇ ਹਾਂ। ਹਾਂ, ਕੋਈ ਤਰਪਾਲਾਂ ਨਹੀਂ ਹੈਗੀਆਂ, ਕੋਈ ਕੁਛ ਨਹੀਂ ਹੈਗਾ।
ਅਸੀਂ ਆਪਦੇ ਘਰੋਂ ਹੀ ਲਿਆਂਦੀਆਂ ਨੇ, ਅਸੀਂ ਆਪਦੇ ਮੁੱਲ
ਬਸ ਅਸੀਂ ਆਪਦੇ ਘਰੋਂ ਹੀ ਲਿਆਂਦੀਆਂ, ਮੁੱਲ ਲਿਆਂਦੀਆਂ ਤਰਪਾਲਾਂ। ਡੈਡੀ ਬਿਮਾਰ ਰਹਿੰਦਾ ਏ ਅਤੇ ਅਸੀਂ ਤਰਪਾਲਾਂ ਹੁਣ ਇਹ ਉਹ ਮੁੱਲ ਲਿਆ ਵੀ ਮੁੱਲ ਲਿਆਂਦੀਆਂ ਨੇ ਬ ਬੰਨ 'ਤੇ ਲਾ ਕੇ ਅਤੇ ਹੁਣ ਬੰਨ
ਲਿਆ ਕੇ ਤੇ ਲਾਈਆਂ ਨੇ ਬੰਨ ਤੇ ਲਾ ਕੇ ਤੇ ਸਮਾਨ ਸਾਰਾ ਸਾਡਾ ਖਰਾਬ ਹੋ ਗਿਆ ਫਿਰ।
ਤੁਸੀਂ ਬੰਨ ਤੇ ਬੈਠੇ ਆ।
ਸਾਰਾ ਸਮਾਨ ਖਰਾਬ ਹੋ ਗਿਆ ਹੈ।
ਹਾਂਜੀ।
ਚਲੋ ਕੋਈ ਨਹੀਂ ਪੁੱਤ, ਤੁਹਾਡੀ ਅਸੀਂ ਗੱਲ ਪਹੁੰਚਾਵਾਂਗੇ ਜਿੰਨੇ ਜੋਗੇ ਹੈਗੇ ਆ।
ਲਓ ਜੀ, ਤੁਹਾਨੂੰ ਮਿਲਾਉਂਦੇ ਆ ਇੱਥੋਂ ਦੇ ਨਿਵਾਸੀ ਜਿਹੜੇ ਆ, ਉਹ ਕੀ ਕਹਿਣਾ ਚਾਹੁੰਦੇ ਆ ਇਸ ਬਾਰੇ। ਭਾਜੀ, ਕੀ ਨਾਮ ਜੀ ਤੁਹਾਡਾ?
ਅਵਤਾਰ ਸਿੰਘ।
ਕਿਹੜਾ ਪਿੰਡ ਜੀ ਆਪਣਾ ਜੀ?
ਬਾਜਵਾ ਖੁਰਦ।
ਅੱਛਾ ਜੀ। ਭਾਜੀ, ਕੀ ਪਾਣੀ ਦੀ ਕੀ ਸਥਿਤੀ ਰਹੀ ਆ ਇੱਥੇ ਪਹਿਲਾਂ?
ਪਾਣੀ ਅੱਜ ਤੋਂ ਜਿਹੜੇ ਇੱਕ ਹਫ਼ਤਾ ਪਹਿਲਾਂ ਸੀਗਾ ਜੀ, ਕਾਫੀ ਜ਼ੋਰ ਨਾਲ ਚੱਲਦਾ ਸੀਗਾ ਜੀ, ਅਤੇ ਹੁਣ ਠੀਕ ਹੈ। ਹੁਣ ਪਾਣੀ ਲੱਥਿਆ ਹੋਇਆ, ਹੁਣ ਬਿਲਕੁਲ ਠੀਕ ਆ ਜੀ, ਕੋਈ ਏਡੀ ਖਤਰੇ ਵਾਲੀ ਗੱਲ ਨਹੀਂ ਜੀ।
ਅੱਛਾ ਜੀ, ਤੇ ਇੱਥੋਂ ਅ, ਬੋਰੀਆਂ ਲਾਈਆਂ ਹੋਈਆਂ, ਇੱਥੋਂ ਪਾਣੀ ਨੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ ਜਾਂ ਅ, ਉਹ ਕੋਈ ਹੋਰ ਵਜ੍ਹਾ ਸੀਗੀ ਕਿ?
ਬਚਾਅ ਜੀ। ਨਹੀਂ, ਇੱਥੇ ਤਾਂ ਸਟੱਡ ਲੱਗੇ ਹੋਏ ਆ ਜੀ, ਪਿੱਛੇ ਸੀਗਾ ਚੜ੍ਹਦੇ ਪਾਸੇ ਥੋੜ੍ਹੀ ਢਾਹ, ਅਤੇ ਹੁਣ ਤਾਂ ਠੀਕ ਆ ਜੀ।
ਅ- ਅੱਛਾ ਜੀ।
ਬਾਕੀ ਲੱਗੇ ਹੋਏ ਬੰਦੇ ਅਤੇ ਕੋਈ ਨੁਕਸਾਨ ਨਹੀਂ ਹਜੇ ਤੱਕ, ਠੀਕ ਆ ਜੀ ਸਾਰਾ,
ਕੋਈ ਨੁਕਸਾਨ
ਅੱਛਾ ਜੀ।
ਠੀਕ ਠਾਕ ਚੱਲ ਰਿਹਾ।
ਕੋਈ ਫਸਲਾਂ ਦਾ ਨੁਕਸਾਨ?
ਤੇ ਕੋਈ ਫਸਲਾਂ ਦਾ ਨੁਕਸਾਨ ਜਾਂ ਕੋਈ ਹੋਰ ਨੁਕਸਾਨ?
ਨਹੀਂ ਨਹੀਂ, ਬਾਹਰ ਤਾਂ ਠੀਕ ਆ ਸਾਰਾ ਕੁਛ ਜੀ।
ਵਾਹਿਗੁਰੂ ਦੀ ਮਿਹਰ ਆ।
ਹਾਂਜੀ।
ਚਲੋ, ਇਸੇ ਤਰ੍ਹਾਂ ਵਾਹਿਗੁਰੂ ਦੀ ਮਿਹਰ ਬਣੀ ਰਵੇ। ਠੀਕ।
ਠੀਕ ਆ ਜੀ, ਧੰਨਵਾਦ ਜੀ ਤੁਹਾਡਾ। ਬੰਨ੍ਹ ਦੇ ਦਰਿਆ ਵਾਲੇ ਪਾਸੇ ਪਿੰਡ ਬਾਊਪੁਰ, ਬੂੜੇਵਾਲ, ਬਾਂਗੀਆਂ ਤੇ ਹੋਰ ਨਾਲ ਲੱਗਦੇ ਬੰਨ੍ਹ ਤੇ ਰਹਿ ਰਹੇ ਲੋਕਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਘਰਾਂ ਦੀਆਂ ਕੰਧਾਂ ਤੇ ਛੱਤਾਂ ਵਿੱਚ ਤਰੇੜਾਂ ਆ ਗਈਆਂ ਹਨ, ਨੀਹਾਂ ਬੈਠ ਗਈਆਂ ਹਨ, ਸਥਿਤੀ ਖਤਰੇ ਵਾਲੀ ਬਣੀ ਹੋਈ ਹੈ। ਇਹਨਾਂ ਲੋਕਾਂ ਦੀ ਸਾਰ ਲੈਣ ਲਈ ਕੋਈ ਨਹੀਂ ਗਿਆ, ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ, ਨਾ ਕੋਈ ਮੌਜੂਦਾ ਸਰਕਾਰ ਦਾ ਆਗੂ। ਲੋਕ ਸਰਕਾਰ ਪ੍ਰਤੀ ਆਪਣੀ ਨਾਰਾਜ਼ਗੀ ਜ਼ਾਹਰ ਕਰ ਰਹੇ ਹਨ। ਇਸ ਲਈ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਲੋਕਾਂ ਤੱਕ ਪਹੁੰਚ ਕੇ ਰਾਹਤ ਸਮੱਗਰੀ ਪਹੁੰਚਾਈ ਜਾਵੇ ਤੇ ਇਹਨਾਂ ਦੀਆਂ ਬੁਨਿਆਦੀ ਲੋੜਾਂ ਦੀ ਪੂਰਤੀ ਕੀਤੀ ਜਾਵੇ।